ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਅ, ਬਾਈ ਸਿੱਧੂ ਮੂਸੇਵਾਲਾ ਬਹੁਤ ਘੈਂਟ ਸਾਡਾ ਭਰਾ ਸੀਗਾ ਤੇ ਬਾਕੀ ਜਿਵੇਂ ਕਹਿੰਦੇ ਹੁੰਦੇ ਆ, ਪ੍ਰਮਾਤਮਾ ਨੂੰ ਜਿਵੇਂ ਚੰਗਾ ਲੱਗਿਆ ਹਨਾ, ਤੇ ਉਸ ਹਿਸਾਬ ਨਾਲ ਮਤਲਬ ਹਨਾ ਪ੍ਰਮਾਤਮਾ ਨੇ ਜੋ ਵੀ ਕਰਨਾ ਸੀ ਉਹ ਤਾਂ ਕਰ ਹੀ ਦਿੱਤਾ। ਪਰ ਵੀ ਜਿੰਨੇ ਬਾਈ ਸਿੱਧੂ ਦੇ ਫੈਨ ਆ ਤੇ ਮੈਂ ਵੀ ਵੱਡੀ ਗਿਣਤੀ ਵਿੱਚ ਆਉਣਗੇ। ਤੇ ਬਾਕੀ ਮੈਂ ਕਹਿਣਾ ਵੀ ਚਾਹਣਾ, ਆਪਣਾ ਫਰਜ਼ ਵੀ ਬਣਦਾ, ਖਾਸ ਤੌਰ ਤੇ ਜਿੰਨੇ ਵੀ ਆਪਣੇ ਮਾਨਸਾ ਜ਼ਿਲ੍ਹੇ ਵਾਲੇ ਅ, ਆਪਣੇ ਦੋਸਤ ਮਿੱਤਰ ਆਗੇ, ਸਾਰੇ ਹਮ ਹਮਾ ਕੇ ਪਹੁੰਚਣ ਤੇ ਸਿੱਧੂ ਦੀ ਬਰਸੀ ਜਿਹੜੀ ਬਾਈ ਦੀ ਮਨਾਈ ਜਾਵੇ।
ਸਿੱਧੂ ਨਾਲ ਤੁਹਾਡੀਆਂ ਕੋਈ ਯਾਦਾਂ?
ਯਾਦਾਂ ਆਪਣੀਆਂ, ਜਦੋਂ ਬਾਈ ਸਿੱਧੂ ਮੂਸੇਵਾਲਾ ਜੀ ਆਪਣਾ ਖੇਤ ਮਿੱਟੀ ਚੱਕ ਰਹੇ ਸੀਗੇ, ਉਦੋਂ ਬਸ ਮੇਰੀ ਨਾ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀਗੀ, ਉਸ 'ਤੇ ਮੈਂ ਇੱਕ ਖੁਦ ਗੀਤ ਲਿਖਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਅ, ਇਹਨਾਂ ਦੇ ਘਰਦਿਆਂ ਤੱਕ ਮੰਨ ਲਓ ਵੀਡੀਓ ਮੇਰੀ ਪਹੁੰਚ ਗਈ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਮੈਂ ਚਲੋ ਪਿੰਡ ਚੱਲੀਏ ਇਹਨਾਂ ਦੇ, ਕਿਉਂਕਿ ਮੈਨੂੰ ਕਿਸੇ ਮੁੰਡੇ ਨੇ ਸਕਰੀਨਸ਼ਾਟ ਭੇਜਿਆ, ਕਹਿੰਦਾ ਵੀਰੇ ਉਹਨਾਂ ਦੇ ਫਾਦਰ ਸਾਹਿਬ ਨੂੰ ਕਹਿੰਦਾ ਮੈਂ ਤੁਹਾਡੀ ਵੀਡੀਓ ਜਿਹੜੀ ਸੈਂਡ ਕਰਤੀ, ਕਿਉਂਕਿ ਇਹਦੇ ਵਿੱਚ ਮੈਂ ਕਿਹਾ ਸੀਗਾ ਵੀ ਜੇ ਬਾਈ ਸਿੱਧੂ ਮੇਰਾ ਤੁਸੀਂ ਗੀਤ ਕਰਵਾ ਦਿਓ, ਕਿਉਂਕਿ ਮੈਂ ਮੈਂ ਵੀ ਤੁਹਾਡੇ ਗੁਆਂਢੀ ਪਿੰਡ ਤੋਂ ਹਾਂ ਨਾ, ਆਪਣਾ ਨਾਲ ਹੀ ਪਿੰਡ ਹੈ ਜੀ, ਅੱਠ ਕਿਲੋਮੀਟਰ ਦੂਰ। ਤੇ ਫਿਰ ਬਾਈ ਨੇ ਮੇਰੇ ਨਾਲ ਵਾਅਦਾ ਕੀਤਾ, ਬਾਈ ਕਹਿੰਦਾ ਮੈਂ ਤੇਰਾ ਗਾਣਾ ਕਰਵਾਉਂਗਾ। ਸਿਰਫ ਹਫ਼ਤਾ ਪਹਿਲਾਂ ਦੀ ਗੱਲ ਹੀ ਹੈ, ਤੇ ਹਫ਼ਤੇ ਬਾਅਦ ਬਾਈ ਸਿੱਧੂ ਦੀ ਡੈਥ ਹੋ ਗਈ ਤੇ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ ਜੀ।
ਤੁਸੀਂ ਸਿੱਧੂ ਦਾ ਕੋਈ ਗੀਤ?
ਹਾਂ, ਸਿੱਧੂ ਦਾ ਗੀਤ ਤੁਹਾਨੂੰ ਸੁਣਾ ਦਿੰਦਾ ਜੀ ਥੋੜਾ ਜਿਹਾ। ਆਓ ਛੋਟੀਆਂ ਸੋਚਾਂ ਨੂੰ ਪਚੇ ਨਾ, ਮੁੰਡਾ ਦੇਸੀ ਦੇ ਘਿਓ ਵਾਂਗੂ ਨੀ, ਉਹ ਗੋਡੇ ਜੀ ਦੇ ਆ ਮੰਡੀਰ ਕੁੱਟਦੀ, ਮੰਨਦਾ ਏ ਪਿਓ ਵਾਂਗੂ ਨੀ। ਖੱਬੀ ਖਾਣ ਖੁੰਝੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ। ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਧੰਨਵਾਦ।